ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਦੇਖੋ ਜੀ, ਅੱਜ ਹੋ ਗਿਆ ਦਿਨ ਸ਼ਨੀਵਾਰ ਤੇ ਮੇਰੇ ਖਿਆਲ ਨਾਲ ਤਰੀਕ ਹੈਗੀ ਆ ਵੀਹ ਤਰੀਕ ਹੋ ਗਈ ਅੱਜ, ਹਨਾ? ਕਿਉਂ ਕੱਲ ਉੱਨੀ ਸੀਗੀ। ਤੇ ਹੁਣ ਮੈਂ ਆ ਗਈ ਖੂਹ ਤੇ, ਡਾਕਟਰ ਸਾਹਿਬ ਵੀ ਆਏ ਸਵੇਰ ਦੇ। ਦੇਖੋ ਜੀ, ਰੌਣਕਾਂ ਲੱਗੀਆਂ ਪਈਆਂ ਤੇ ਸਾਈਕਲ ਕਿੱਦਾਂ ਖੜੇ ਪਏ ਆ ਤੇ ਮੇਰਾ ਖਿਆਲ ਬੰਦੇ ਝੋਨੇ ਦਵਾਈ ਪਾਉਣ ਆਏ ਆ। ਤੁਹਾਨੂੰ ਦੱਸਦੇ ਅੱਗੇ ਤੋਂ ਅੱਗੇ। ਤੇ ਹੁਣ ਮੈਂ ਲੈ ਕੇ ਆਈ ਆ ਚਾਹ। ਆ ਦੇਖੋ ਜੀ, ਚਾਹ ਵਾਲਾ ਡੱਬਾ ਬੰਦਿਆਂ ਦੇ ਹਿਸਾਬ ਨਾਲ ਤਾਂ ਹੋ ਗਏ ਕੱਪ ਨਾ ਇਹਦੇ ਵਿੱਚ। ਤੇ ਸਾਡੇ ਲਾਗੇ ਨਾ ਜੋਗਿੰਦਰ ਨਗਰ ਤੇ ਲੜੀਵਾਰ ਅਖੰਡ ਪਾਠ ਸਾਹਿਬ ਚੱਲਣ ਦੇ, ਤੁਹਾਨੂੰ ਪਾਠ ਦੀ ਆਵਾਜ਼ ਸੁਣਦੀ ਹੋਊਗੀ ਨਾ। ਤੇ ਤੇ ਮੇਰੇ ਖਿਆਲ ਮੇਲਾ ਹੁੰਦਾ ਆ। ਤੇ ਦੇਖੋ ਜੀ, ਹੁਣ ਚੱਲਦੇ ਆ ਤੁਹਾਨੂੰ ਨਾਲ ਨਾਲ ਲੈ ਕੇ। ਤੇ ਗੁੱਡ ਮਾਰਨਿੰਗ ਸਾਰਿਆਂ ਵਾਸਤੇ, ਹੈ ਨਾ? ਸਾਰੇ ਦੇਸ਼ ਦੇ ਸਾਰੇ ਜਿੰਨੇ ਸਾਡੇ ਭੈਣ ਭਰਾ ਸਾਨੂੰ ਦੇਖਦੇ ਆ, ਸਾਨੂੰ ਪਸੰਦ ਕਰਦੇ ਆ, ਸਾਡੇ ਚੈਨਲ ਨੂੰ ਪਸੰਦ ਕਰਦੇ ਆ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ, ਹੈ ਨਾ? ਤੇ ਵਾਹਿਗੁਰੂ ਸਾਰਿਆਂ ਤੇ ਆਪਣੀ ਕਿਰਪਾ ਬਣਾਈ ਰੱਖਣ ਸੱਚੇ ਪਾਤਸ਼ਾਹ, ਤੇ ਸਾਰੇ ਨਾਲ ਆਪਣੇ ਘਰੀ ਤੰਦਰੁਸਤ ਰਹਿਣ। ਹਾਂਜੀ ਹਾਂਜੀ, ਚਲੋ ਚਲੋ, ਚਾਹ ਲੈ ਕੇ ਆਉਣੀ, ਚਲੋ ਚਲੋ, ਇਹਨੂੰ ਨਹੀਂ ਆਉਣਾ ਕਿਸੇ ਨੇ ਵੀ। ਹਾਂ ਹਾਂ, ਚਲੋ ਚਲੋ। ਦੇਖੋ ਜੀ, ਮੋਟਰ ਤੇ ਕਿੱਦਾਂ ਰੌਣਕਾਂ ਲੱਗੀਆਂ ਪਈਆਂ। ਤੇ ਮੈਂ ਹੁਣ, ਹਾਂਜੀ, ਕਿੱਦਾਂ? ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ। ਕਿੱਦਾਂ? ਆ ਲਓ ਫੜੋ ਚਾਹ। ਇਹ ਨਾਲ ਗਲਾਸ ਲਿਆ ਕੇ ਆਏ ਆਪਣਾ?
ਇੱਕੋ ਡੱਬੇ ਦੇ।
ਇਹ ਡੱਬਾ ਤੇ ਮਿਲਿਆ।
ਡੱਬੇ ਦੇ।
ਅੱਛਾ, ਫਿਰ ਆਪਣਾ ਫਿਰ ਤਾਂ ਆਪਣਾ ਹੋਇਆ ਨਾ।
ਚਾਹ ਫੜੋ, ਆਪਣੀ ਚਾਹ ਪੀ ਆਪੇ ਫੜੋ।
ਸਾਡਾ ਕਿੱਦਾਂ ਹੋ ਗਿਆ? ਤੁਹਾਡੇ ਕਿੱਦਾਂ ਹੋ ਗਿਆ?
ਜੋ ਡੱਬੇ ਖੁੱਲਦਾ ਆਉਂਦਾ ਹੁੰਦਾ।
ਅੱਛਾ, ਫਿਰ ਮਾੜੀ ਮਾੜੀ ਗੱਲ ਹੈ।
ਹਾਂਜੀ।
ਮੈਂ ਖੋਲਦਾ ਮੇਰਾ ਹੋਣਾ ਸੀਗਾ। ਅੱਗੇ ਪਤਾ ਕੀ ਗਲਾਸ ਆਉਂਦਾ ਇਹ ਚ ਅੱਗੇ ਗਲਾਸ।
ਠੀਕ ਹੈ, ਠੀਕ ਹੈ, ਚਲੋ ਕੋਈ ਗੱਲ ਨਹੀਂ, ਲੈ ਜਾਓ ਗਲਾਸ, ਤੁਸੀਂ ਖੁਸ਼ ਰਹੋ।
ਤੂੰ ਆ ਚੰਗੇ ਦਾ ਗਲਾਸ ਨਾ ਹੋਵੇ।
ਹੈਨਾ? ਤੁਹਾਡੇ ਨਾਲ ਗਲਾਸ ਚੰਗੀ, ਤੁਹਾਡੇ ਤੁਹਾਡੇ ਨਾਲ ਕੰਮ ਕੰਮ ਕਾਰ ਚੱਲਦੇ।
ਰੇਤਾ ਨੂੰ ਮਾਂਜ ਲਾ।
ਹੈਲੋ, ਇਹਨਾਂ ਦੇ ਨਾਲ ਹੀ ਕੰਮ ਕਾਰ ਚੱਲਦੇ ਜ਼ਿਮੀਂਦਾਰਾਂ ਦੇ।
ਆਹੋ।
ਠੀਕ ਨਹੀਂ? ਤੁਹਾਡੇ ਨਾਲ
ਪਾਣੀ ਹੁੰਦਾ।
ਆ ਦੇਖਿਆ WhatsApp ਤੇ ਵੀਡੀਓ।
ਤੁਹਾਨੂੰ ਕੈਨੇਡਾ ਅਮਰੀਕਾ ਪਹੁੰਚਾਉਣਾ ਸੀ ਸ- ਸ- ਸਾਰੇ ਬਾਹਰਲੇ ਦੇਸ਼ਾਂ ਵਿੱਚ, ਹਨਾ?
ਆਉਂਦੀ ਆ।
ਅੱਗੇ ਸਾਡੇ ਨਾ ਜਦੋਂ ਝੋਨਾ ਲੱਗਾ ਨਾ, ਉਦੋਂ ਮੇਰੇ ਖਿਆਲ ਸੁੱਖ ਨਾਲ
ਉਹ ਤੇ ਤੁਹਾਡੇ ਕੋਲ ਸਾਰੇ ਫੋਨ ਹੈਗੇ ਨਾ, ਇੱਕ ਚੈਨਲ ਹੋਰ ਸਬਸਕ੍ਰਾਈਬ ਕਰਨਾ ਮੇਰਾ।
ਦਸ ਪੰਦਰਾਂ।
ਚਾਹ ਚਾਹ ਪੀਂਦੇ ਪੀਂਦੇ ਮੈਂ ਵੀ ਕਰਾਂ।
ਫੋਨ ਮੇਰੀ ਚਾਹ
ਫੋਨ ਫੋਨ ਕਰਦਾ, ਉਹ ਸਬਸਕ੍ਰਾਈਬ ਕਰ ਚੈਨਲ ਇੱਕ ਇੱਕ ਮੇਰਾ ਚੈਨਲ ਆ।
ਕਰਤਾ
ਉਹ ਨਹੀਂ ਭਰਾਵਾ, ਕੁਛ ਨਹੀਂ ਕਰਦੇ।
ਮੈਂ ਚੈਨਲ
ਨਹੀਂ ਹਮ ਮੋਬਾਈਲ।
ਡਰਨਾ ਸੀ, ਇਹ- ਅਸੀਂ ਦੋ ਨੰਬਰੀ ਬੰਦੇ ਨਹੀਂ ਸੀ, ਇੱਕ ਨੰਬਰੀ ਬੰਦੇ ਆ, ਠੀਕ ਆ?
ਮੇਰੇ ਤੇ ਜੜਿਆ ਹੈ ਤੁਸੀਂ।
ਆਹੋ।
ਕਿਹੜਾ ਉਹ ਨਹੀਂ ਚੈਨਲ ਇੱਕ ਹੋਰ ਆ ਮੇਰਾ।
ਉਹ
ਨਹੀਂ, ਇੱਕ ਆਉਂਦਾ ਹੈ ਤੁਹਾਡੇ।
ਗਿਫਟ ਮਿਲਤੋ ਰੇ।
ਅੱਛਾ, ਦੇਖਦੇ ਹੁੰਦੇ ਆ।
ਉਹ ਚੱਲਦਾ ਹੈ ਤੁਹਾਡੇ।
ਆਹੋ।
ਹਾਂ।
ਇੱਕ ਦਾ ਇੱਕ ਦਾ ਹੈਗਾ ਦੂਜਾ ਗਾਇਕੀ ਵਾਲਾ ਆ, ਉਹ ਨਹੀਂ ਆਉਂਦਾ।
ਇੱਕ ਆ ਤੁਸੀਂ ਇਹ ਚ ਦੇਖਿਓ ਆਪਣੇ ਆਪ ਨੂੰ ਆਪਣੇ ਫੋਨ ਤੇ, ਠੀਕ ਆ? ਤੇ ਹੋਰ ਦੱਸੋ ਫਿਰ ਦਵਾਈ ਬਾਰੇ ਕੁਛ।
ਬੰਦ ਕਰ ਦੇ ਹਜੇ ਇਹਨੂੰ।
ਦੇਖੋ ਸਵੇਰ ਦਾ ਮੌਸਮ ਕਿੰਨਾ ਵਧੀਆ ਤੇ ਝੋਨੇ ਤੇ ਹਲਕੀ ਹਲਕੀ ਤਰੇਲ ਪਈ ਆ ਤੇ ਇੱਕਦਮ ਸ਼ਾਂਤ ਮਾਹੌਲ ਸਵੇਰੇ ਸਵੇਰੇ ਹੁੰਦਾ ਆ। ਤੇ ਰਾਹ 'ਚ ਜਿਹੜੇ ਸੈਰ ਕਰਨ ਵਾਲੇ ਸੈਰ ਵੀ ਕਰਦੇ ਆ, ਸਵੇਰੇ ਸਵੇਰੇ ਦੀ ਸੈਰ। ਤੇ ਇੱਧਰ ਹੁਣ ਮੇਰਾ ਖਿਆਲ ਦਵਾਈ ਮਿਕਸ ਕਰ ਲਈ ਹੈ ਬੰਦਿਆਂ ਨੇ ਤੇ ਕਰਨ ਲੱਗੇ ਆ ਹੁਣ ਝੋਨੇ ਨੂੰ ਸਪਰੇਅ। ਪਹਿਲਾਂ ਚਾਹ ਪੀ ਲਓ, ਚਾਹ ਪੀ ਕੇ ਸਟਾਰਟ ਹੋਵੋ। ਹਾਂ, ਦਵਾਈ ਉਹ ਤਿਆਰ ਕਰ ਲਓ ਆਹ ਆਪਣੇ। ਆਹੋ, ਤੇ ਚਾਹ ਪੀ ਲਓ ਤੇ ਮੈਂ ਫਿਰ ਜਾਣਾ ਵੀ, ਨਿਆਣਿਆਂ ਨੂੰ ਉਠਾਲਣਾ ਜਾ ਕੇ, ਉਹਨਾਂ ਨੇ ਜਾਣਾ ਸਕੂਲ।
ਚਾਹ ਪੀ ਲਾ।
ਚਾਹ ਪੀ ਲਓ ਪਹਿਲਾਂ।
ਹਾਂ, ਚਾਬੀ ਵਿੱਚੇ ਹੀ ਆ।
ਹਾਂ, ਚਾਬੀ ਐਕਟਿਵਾ ਦੇ ਵਿੱਚ ਰੱਖੀ ਹੈ ਮੈਂ।
ਤੈਨੇ ਲਿਆਇਆ ਸੀ?
ਚਾਰ ਨਹੀਂ ਕਹਿ ਗਏ।
ਨਹੀਂ ਤੇ
ਇੱਕ ਅੰਦਰ ਇੱਕ ਦੋ ਕੱਢ ਕੱਪ ਲੈ ਪਿਆ ਡੱਬੇ ਦੇ।
ਡੱਬੇ 'ਚ ਹੀ ਪੀ ਲਓ ਤੁਸੀਂ, ਜਿਹੜੇ ਘੁੱਟ ਹੈਗੇ ਨਹੀਂ ਤਾਂ।
ਮੁੱਦਾ ਮਾਰਿਆ ਡੱਬੇ ਦੇ ਵਿੱਚ, ਚੱਕ ਲਾ, ਖੁੱਲਾ ਹੀ ਆ ਕੱਪ, ਮੁੱਦਾ ਮਾਰ ਡੱਬੇ ਮਾਰਿਆ ਮੈਂ।
ਉਹਦਾ ਕੱਪ ਰੱਖੇ ਇੱਥੇ ਵੀ।
ਸਾਫ਼ ਹੀ ਹੈ, ਪਾਣੀ ਦਾ ਕੱਪ ਆ, ਚੱਕ ਚੱਕ।
ਨਹੀਂ ਪੀਣਾ?
ਨਹੀਂ, ਮੈਂ ਨਹੀਂ ਪੀਣੀ।
ਪੀ ਲਓ।
ਚੌਥਾ ਬੰਦਾ ਕਿੱਥੇ ਤੁਹਾਡਾ?
ਆਉਂਦਾ ਆਉਂਦਾ, ਬਸ ਹੋ ਗਿਆ।
ਤੁਸੀਂ ਤਿੰਨ ਕਿਹਾ ਸੀ ਕੱਪ।
ਆਉਂਦਾ।
ਸਾਡਾ ਉਸਤਾਦ ਆ।
ਮੇਨ ਉਸਤਾਦ ਜੀ ਆ ਗਏ ਜੀ ਹੁਣ ਸਾਰਿਆਂ ਦੇ ਉੱਪਰ, ਇਹ ਸੀਨੀਅਰ ਇਹਨਾਂ ਦੇ।
ਸਬਸਕ੍ਰਾਈਬ ਹੋ ਗਿਆ ਆ।
ਤੇ ਇਹ ਪਤਾ ਨਹੀਂ।
ਸਬਸਕ੍ਰਾਈਬ ਕਰ ਦਿੱਤਾ।
ਸਤਿ ਸ਼੍ਰੀ ਅਕਾਲ ਬਾਜੀ, ਕਿੱਦਾਂ?
ਆ ਆ ਚੈਨਲ ਦੂਜਾ।
ਹੋਰ ਕਿੱਦਾਂ, ਵਧੀਆ?
ਵਧੀਆ।
ਦੂਸਰਾ ਚੈਨਲ ਆ ਆ।
ਅੱਛਾ, ਤੁਸੀਂ ਵੀ ਇਹਨਾਂ ਦੇ ਬੌਸ ਆ ਨਾ?
ਨਾ ਬੋਸ।
ਬੌਸ ਹੋ ਗਏ ਵੀ ਨਹੀਂ ਕਹਿੰਦੇ ਵੀ ਮੈਂ ਬੌਸ ਆ। ਦੱਸਿਓ ਮਾੜੀ ਦਵਾਈ ਬਾਰੇ।
ਦਵਾਈ ਹੈਗੀ ਆ ਤੇਲੇ ਦੀ ਤੇ
ਆਵਾਜ਼ ਬੰਦ ਕਰ ਲਓ ਮਿਊਜ਼ਿਕ ਦੀ। ਹਾਂ।
ਇਹ ਦਵਾਈ ਹੈਗੀ ਆ ਤੇਲੇ ਦੀ ਤੇ ਇੱਕ ਹੈਗੀ ਆ ਇਹ ਹਲਦੀ ਰੋਗ ਦੀ ਦਵਾਈ ਤੇ ਇੱਕ ਹੈਗੀ ਆ ਦਾਣਾ ਚਮਕਾਉਣ ਦੀ ਦਵਾਈ। ਤਿੰਨ ਦਵਾਈਆਂ ਆ, ਤਿੰਨ ਦਵਾਈਆਂ ਮਿਕਸ ਕਰਕੇ ਹੁਣ ਕਰਨ ਲੱਗੇ ਆ ਸਪਰੇ। ਹਲਦੀ ਰੋਗ ਦੀ ਦਵਾਈ ਆ ਇੱਕ ਤੇ ਇੱਕ ਹੈਗੀ ਆ ਤੇਲੇ ਦੀ ਤੇ ਇੱਕ ਹੈਗੀ ਆ ਦਾਣਾ ਚਿੱਟਾ ਕਰਨ ਦੀ ਦਵਾਈ।
ਠੀਕ ਹੈ, ਠੀਕ ਹੈ।
ਕੁਆਲਿਟੀ ਲਈ ਉਹ ਸਪਰੇ ਆਪਾਂ ਹਰ ਸਾਲ ਕਣਕ ਨੂੰ ਕਰੀਦੀ ਆ ਤੇ ਝੋਨੇ ਨੂੰ ਕਰੀਦੀ ਆ। ਤੇ ਇਹ ਜਿਹੜੀ ਦਵਾਈਆਂ ਸਾਰੀਆਂ ਇਹਨਾਂ ਜੋ ਝੋਨਾ ਨਿਸਰਦਾ, ਮੁੰਜਾ ਨਿਕਲਣ ਉਦੋਂ ਹੁੰਦੀ ਆ, ਉਹ ਤੋਂ ਪਹਿਲਾਂ ਨਹੀਂ ਹੁੰਦੀ। ਇਹ ਝੋਨਾ ਆਪਣਾ ਨਿਸਰ ਗਿਆ, ਮੁੰਜਾ ਨਿਕਲ ਆਈ ਆ ਤੇ ਹੁਣ ਸਪਰੇ ਹੋਣੀ ਆ ਇਹਦੀ ਤੇ ਕਰ ਰਹੇ ਆ।
ਸਮੈਲ ਆਉਂਦੀ ਉਦਾਂ ਨਾ।
ਬਾਅਦ ਚ ਇੱਕ ਸਪਰੇ ਸ਼ਾਇਦ ਹੋਰ ਹੋਵੇ।
ਜ਼ਿਮੀਂਦਾਰ ਸਪਰੇਆਂ ਮਾਰ ਲੈਂਦੀਆਂ
ਇਹ ਤੋਂ ਬਾਅਦ ਸ਼ਾਇਦ ਸੁੰਡੀ ਸਪਰੇ ਕਰਨੀ ਪੈ ਜਾਵੇ ਇੱਕ। ਦੇਖਦੇ ਆ ਕੀ ਬਣਦਾ ਆ, ਜੇ ਕਰਨੀ ਪਈ ਤਾਂ ਕਰਾਂਗੇ। ਵੈਸੇ ਹੁੰਦਾ ਚਲੋ ਇਹ ਜਿਹੜਾ ਥੋੜਾ ਮੁੰਜੇ ਚਿੱਟੀ ਹੋਣੀ ਨਾ ਸਾਰੇ ਲੋਕਾਂ ਦੇ ਹੀ ਆ ਇਹ।
ਹੂੰ।
ਤੇ ਕੱਲ ਹਵਾ ਚੱਲੀ ਆ ਤੇ ਫੇਸਬੁੱਕ ਤੇ ਵੇਖਦੇ ਫੋਨ ਤੇ ਵੀ ਲੋਕਾਂ ਦੇ ਹਲਦੀ ਬਹੁਤ ਪਈ ਆ।
ਸਾਈਕਲ ਉੜਦੀ ਕਿੱਦਾਂ ਸੀ ਨਾ?
ਖਾਨੇ 'ਚ ਹਲਦੀ ਉੱਡਦੀ ਸੀਗੀ।
ਵਾਹਿਗੁਰੂ।
ਇੱਕ ਇੱਕ ਘੱਟਾ ਉੱਡਦਾ ਹੁੰਦਾ, ਇਹ ਹਲਦੀ ਉੱਡਦੀ ਸੀਗੀ। ਇਹ ਆ ਪ੍ਰਵਾਸੀ ਬਿਹਾਰੀ, ਇਹ ਆਏ ਆ ਸਪਰੇਅ ਕਰਨ। ਇੱਥੇ ਸਾਡੇ ਪਿੰਡ ਦੇ ਰਹਿੰਦੇ, ਬਹੁਤ ਪੁਰਾਣੇ ਆ, ਪੱਚੀ ਤੀਹ ਤੀਹ ਸਾਲ ਹੋ ਗਏ
ਇਹ ਮੋਟਰਾਂ ਦੇ ਮੇਰੇ ਖਿਆਲ ਰਹਿੰਦੇ ਆ ਨਾ ਇਹ।
ਤੇ ਚਲੋ ਹੁਣ ਇਹ ਵੀ ਮਿਹਨਤ ਕਰਨ ਆਏ।
ਚਲੋ ਵਿਚਾਰੇ ਕਮਾਉਣ ਆਏ ਇੱਧਰ ਇਹ ਵੀ, ਹੈ ਨਾ।
ਹੁਣ ਇਹ ਆਪ ਹੀ ਕਹਿੰਦੇ ਵੀ ਸਾਨੂੰ ਮਤਲਬ ਪ੍ਰੂਫ ਦੇਣਾ ਅਸੀਂ ਸਾਰਿਆਂ ਨੇ, ਵਧੀਆ ਗੱਲ ਆ।
ਹਾਂ ਨਹੀਂ, ਇੱਕ ਗੱਲ ਆ ਵੀ ਇੱਕ ਦੀ ਗਲਤੀ ਸਾਰਿਆਂ ਦੇ ਪੇਸ਼ ਆਉਣ ਡਈ ਆ, ਵੀ ਜਿਹਨੂੰ ਜਿਹਨੇ ਗਲਤੀ ਕੀਤੀ ਉਹਨੂੰ ਸਜ਼ਾ ਸਜ਼ਾ ਦੇਣੀ ਚਾਹੀਦੀ ਹੈ ਨਾ।
ਤੇ ਚਲੋ ਹੈਗੇ ਤਾਂ ਸਭ ਪੁਰਾਣੇ ਬੰਦੇ, ਕੋਈ ਏਡਾ ਗੱਲ ਨਹੀਂ ਗਾ, ਸਾਰੇ ਆਪੇ ਇੱਥੇ ਆ ਕਿਤੇ ਹੁਣ ਦੇ ਆ ਕਿਤੇ ਪੱਚੀ ਪੱਚੀ ਸਾਲ ਹੋ ਗਏ ਆ, ਕੋਈ ਨਵਾਂ
ਵਿਚਾਰੇ ਰੋਟੀ ਕਮਾਉਣ ਆਏ ਇੱਧਰ ਇਹ ਆਪਣੀ, ਹੁੰਦਾ ਹੀ ਆ।
ਤੇ ਇਸ ਕਰਕੇ ਨਾ
ਤੇ
ਤੇ ਬਾਕੀ ਆ ਕਿ ਚਲੋ ਮਿਹਨਤ ਕਰਦੇ ਆ, ਜਦੋਂ ਮਰਜ਼ੀ ਆਵਾਜ਼ ਮਾਰ ਲਓ ਆ ਜਾਂਦੇ ਆ, ਨਾ ਨਹੀਂ ਕਰਦੇ ਹੈਗੇ, ਕਿਉਂਕਿ ਇਹਨਾਂ ਇੱਥੇ ਰੋਟੀ ਰੋਜੀ ਰੋਟੀ ਇਹ ਆ।
ਇਹ ਆ ਨਾ। ਤੇ ਚਲੋ ਇੱਕ
ਇਹਨਾਂ ਨਾਲ ਹੀ ਪੰਜਾਬ ਚੱਲਦਾ ਆ।
ਇੱਕ ਨੇ ਗਲਤੀ ਕੀਤੀ ਆ, ਉਹਨੂੰ ਚਾਹੀਦੀ ਸਜ਼ਾ ਦੇਣੀ।
ਇੰਡਸਟਰੀ ਕਿਸਾਨੀ ਇਹਨਾਂ ਨਾਲ ਚੱਲਦੀ ਆ, ਹੋਰ ਵੀ ਕਈ ਜਿੱਦਾਂ ਬਿਲਡਿੰਗਾਂ ਜਿਹੜੀਆਂ ਬਣਦੀਆਂ ਉਹ ਵੀ ਇਹਨਾਂ ਨਾਲ ਹੀ ਚੱਲਦੀਆਂ ਆ।
ਮਿਲ ਸਾਰੇ ਕੰਮ ਹੀ ਟਾਈਲਾਂ ਵਗੈਰਾ ਲਾਉਂਦੇ ਆ।
ਚਲੋ ਪੰਜਾਬੀ ਕੰਮ ਕਰਕੇ ਰਾਜੀ ਨਹੀਂ ਕਰਦੇ ਨਹੀਂ ਕਿ ਮੁੰਡੇ ਕੰਮ।
ਸੰਗ ਲੱਗਦੀ ਕਹਿੰਦੇ ਕੰਮ ਕਰਦਿਆਂ ਨੂੰ।
ਕਰਕੇ ਨਾ ਇਹ ਹਲਦੀ ਰੋਗ ਦੀ ਦਵਾਈ ਆ ਇਹ।
ਦੇਖੋ ਸਵੇਰੇ ਸਵੇਰੇ ਸੁੱਤੇ ਉੱਠਦੇ ਹੀ ਆ ਗਏ ਮੈਨੂੰ ਲੱਗਦਾ ਇਹਨੂੰ। ਰੋਟੀ ਜਾ ਕੇ ਬਣਾਉਣੀ ਹੋਣੀ ਹੈ ਨਾ।
ਸਾਡੇ ਵਾਲੇ ਹਜੇ ਸੁੱਤੇ ਹੋਣੇ ਆ। ਇਹ ਦਵਾਈ ਆ ਐਜਨੀ ਟੌਪ।
ਕਿਹੜੀ ਆ ਦਿਖਾਓ ਤਾਂ।
ਐਜਨੀ ਟੌਪ।
ਅਗਨੀ ਟੋਪ, ਠੀਕ ਹੈ ਠੀਕ ਹੈ।
ਇਹ ਹੈਗੀ ਦਾਣਾ ਦਾਣੇ ਕੁਆਲਿਟੀ ਬਣਾਉਣ ਨੂੰ, ਉਹ ਹੈਗੀ ਆ ਕ੍ਰੋਪਟੈਕਸ।
ਚਲੋ ਹੁਣ ਬੰਦਿਆਂ ਨੇ ਚਾਹ ਵੀ ਪੀ ਲਈ ਆ ਤੇ ਹੁਣ ਆਪਣੇ ਟੈਂਕ ਵੀ ਤਿਆਰ ਕਰ ਲਏ ਆ। ਤੇ ਮੇਰੇ ਖਿਆਲ ਪੈਟਰੋਲ ਵਾਲੇ ਆ ਨਾ ਇਹ। ਹਾਂ, ਇਹਨਾਂ ਪ੍ਰੈਸ਼ਰ ਬਹੁਤ ਦੂਰ ਤੱਕ ਜਾਂਦਾ ਨਾ। ਚਲੋ ਵਧੀਆ, ਠੀਕ ਹੈ ਠੀਕ ਹੈ।
ਬਾਕੀ ਆ ਚਲੋ ਖੈਰ ਜੋ ਹੈਗਾ।
ਤੇ ਨਾਲ ਗਲਵਜ਼ ਵੀ ਰੱਖੇ ਉਹਨਾਂ ਨੇ। ਆ ਦਿਓ ਮੈਨੂੰ ਕੱਪ ਕੁੱਪ ਇਕੱਠੇ ਕਰਕੇ, ਮੈਂ ਜਾਵਾਂ ਫਿਰ। ਨਾ ਧੋਏ ਨਾ, ਪਾਣੀ ਸਹੀ ਨਹੀਂ ਹੈਗਾ ਇਹ। ਧੋ ਲੈਣੇ ਘਰ ਜਾ ਕੇ ਸਾਫ਼ ਕਰ ਲੈਣੇ ਐਵੇਂ। ਤੁਸੀਂ ਮੈਨੂੰ ਕੱਪ ਫੜਾ ਦਿਓ। ਜਿੱਦਾਂ ਨਾ ਹੁਣ ਮੁੰਜਾ ਨਿਕਲੀ, ਸਮੈਲ ਆਉਂਦੀ ਵਿੱਚ ਚੌਲਾਂ ਦੀ, ਹੈ ਨਾ?
ਦਵਾਈ ਆਉਂਦੀ ਆ, ਚੌਲਾਂ ਦੀ ਆਉਣ ਲੱਗੀ ਆ।
ਕਾਹਦੀ?
ਦਵਾਈ।
ਦਵਾਈ ਦੀ ਆਉਂਦੀ ਨਹੀਂ, ਮੈਨੂੰ ਚੌਲਾਂ ਦੀ ਲੱਗਣ ਡਈ ਜਿੱਦਾਂ ਹੁੰਦੀ ਆ।
ਦੂਜੇ ਝੋਨਾ ਹੋਵੇ ਨਾ ਜਰਾ ਬਾਸਮਤੀ।
ਹਾਂ, ਉਹਦੀ ਸਮੈਲ ਆਉਂਦੀ ਆ। ਹਾਂ, ਬਾਸਮਤੀ ਦੀ ਬਹੁਤ ਸਮੈਲ ਆਉਂਦੀ ਆ। ਜਦੋਂ ਆਪਾਂ ਬਾਸਮਤੀ ਚੌਲ ਵੀ ਬਣਾਉਂਦੇ ਆ ਨਾ, ਉਹ ਦੂਰ ਤੱਕ ਸਮੈਲ ਜਾਂਦੀ ਆ।
ਉਹ ਇਹ ਇਹ ਖਾਂਦੇ ਆ।
ਅੱਛਾ ਅੱਛਾ, ਇਹ ਮੇਰੇ ਖਿਆਲ ਹੋਰ ਤਰ੍ਹਾਂ ਦੇ ਖਾਂਦੇ ਹੁੰਦੇ ਆ।
ਉਹ ਮੋਟੇ ਚਾਵਲ।
ਮੋਟੇ ਚੌਲ ਖਾਂਦੇ ਨਾ।
ਕਿਹੜੇ ਖਾਂਦੇ ਤੁਸੀਂ?
ਹਾਂ, ਉਹ ਉਹ ਗਲਦੇ ਨਹੀਂ ਛੇਤੀ, ਹੈ ਨਾ?
ਕੀ ਕਹਿੰਦਾ ਡੱਡੂ, ਉਹ ਪੱਕੇ ਚਾਵਲ ਹੁੰਦੇ ਆ।
ਹੋਰ ਚਿਤਲੇ ਹੁੰਦੇ ਲਾਲ ਲਾਲ ਜਾਏ ਉਹ।
ਪੱਕੇ ਹੁੰਦੇ ਆ ਤੇ ਜਿਹੜਾ ਤੁਸੀਂ ਖਾਂਦੇ ਆ ਉਹ ਕੱਚੇ ਹੁੰਦੇ ਆ।
ਉਹ ਕੱਚੇ ਹੁੰਦੇ ਆ। ਇਹ ਵੀ ਫਰਕ ਹੁੰਦਾ।
ਫਰਕ ਹੁੰਦੇ ਆ।
ਜਿਹੜਾ ਪੱਕੇ ਚੌਲ ਆ ਨਾ, ਉਹ ਬਾਏ ਨਹੀਂ ਹੁੰਦੇ ਆ।
ਹਾਂ। ਅੱਛਾ।
ਤੇ ਜਿਹੜਾ ਕੱਚੇ ਹੁੰਦੇ, ਉਹ ਬਾਏ ਹੁੰਦੇ ਆ।
ਉਹ ਬਾਏ ਹੁੰਦੇ। ਤੁਸੀਂ ਫਿਰ ਮੀਟ ਮੱਛੀ ਬਹੁਤ ਖਾਂਦੇ ਆ ਨਾ?
ਤੁਹਾਨੂੰ ਪਤਾ, ਸਾਨੂੰ ਪਤਾ ਕਿੱਦਾਂ ਅੱਜ ਪਤਾ ਲੱਗਾ ਆ।
ਮੀਟ ਮੱਛੀ।
ਦੱਸਦੇ ਪਏ ਵੀ ਕਹਿੰਦੇ ਜੇ ਪੱਕੇ ਚੌਲ ਹੁੰਦੇ, ਅਸੀਂ ਉਹ ਖਾਂਦੇ ਆ। ਪੱਕੇ ਚੌਲ ਜਿਹੜੇ, ਉਹਨਾਂ ਦਾ ਯੂਰੀਆ, ਯੂਰਿਕ ਐਸਿਡ ਬਾਏ ਨਹੀਂ ਹੁੰਦੀ ਹੈਗੀ, ਦਾੜ੍ਹਾਂ ਨੀ ਦੁਖਦੀਆਂ। ਤੇ ਜਿਹੜੇ ਚੌਲ ਆਪਾਂ ਖਾਂਦੇ ਪੰਜਾਬੀ, ਉਹ ਹੁੰਦੇ ਹੈਗੇ ਆ ਕੱਚੇ ਚੌਲ।
ਕੱਚੇ ਚੌਲ ਕੋਈ ਨਹੀਂ।
ਉਹਨਾਂ ਵਿੱਚ ਯੂਰੀਆ ਬਹੁਤ ਹੁੰਦਾ ਆ।
ਅਸੀਂ ਪੱਕੇ ਚੌਲ ਖਾ ਕੇ ਨਾ, ਸਾਨੂੰ ਵੀ ਇੱਕ ਥੈਲੀ ਲੈ ਦੀਂ।
ਅੱਜ ਪਤਾ ਲੱਗਾ ਵੀ ਚੌਲ ਦੋ ਤਰ੍ਹਾਂ ਦੇ ਆ, ਕੱਚੇ ਪੱਕੇ। ਤਾਈਓ ਤੇ ਤਾਈਓ ਤੇ ਘੋੜੇ ਵਰਗੇ ਆ।
ਇੰਨੇ ਕੰਮ ਕਰਦੇ, ਸਹੀ ਗੱਲ ਹੈ।
ਉਹ ਇਹ ਪੱਕੇ ਚੌਲ ਖਾਂਦੇ ਆ।
ਇਹਨਾਂ ਦੀ ਬੁੜੀਆਂ ਵੀ ਬਹੁਤ ਤੇਜ਼ ਹੁੰਦੀਆਂ ਕੰਮ ਨੂੰ।
ਉਹ ਤੇ ਸਾਰਾ ਅਹ, ਇੱਕ ਸਟੇਟ ਹੀ ਬਹੁਤ ਮਿਹਨਤੀ ਆ, ਬਿਹਾਰ ਸਟੇਟ।
ਹਾਂ, ਸਹੀ ਗੱਲ ਹੈ।
ਮਿਹਨਤੀ ਸਾਰੀ ਉਹ।
ਉਹ ਚਲੋ ਜੀ, ਹੁਣ ਸਟਾਰਟ ਹੋ ਗਿਆ ਆ ਪੰਪ ਹੁਣ ਬੰਦਿਆਂ ਦਾ, ਤਾਂ ਹੁਣ ਇਹਨਾਂ ਨੇ ਹੋ ਜਾਣਾ ਸਟਾਰਟ ਆਪ ਵੀ, ਹਨਾ। ਫਿਰ ਕਿੱਦਾਂ ਸਟਾਰਟ ਜਿਹਾ ਕਰਦੇ ਆ ਨਾ, ਜਿੱਦਾਂ ਆਪਾਂ ਇੰਜਨ ਸਟਾਰਟ ਕਰੀਦਾ, ਇੱਦਾਂ ਸਟਾਰਟ ਕਰਦੇ ਆ। ਤੇ ਪਾ ਲਏ ਆਪਣੇ ਉਹਨਾਂ ਨੇ।
ਜਰਾਬਾਂ ਪਾ ਲਈਆਂ, ਹੁਣ ਇਹ ਚੱਲੇ ਆ ਬਸ, ਠੰਡ ਬਹੁਤ ਆ।
ਠੰਡ ਬਹੁਤ ਹੈ। ਹਾਂ, ਪੈਰ ਵੱਢਦੀ, ਹਾਂ, ਜਿੱਦਾਂ ਖਾਦ ਪੈਰ ਵੱਢਦੀ, ਉਦਾਂ ਹੀ ਇਹ ਪੈਰ ਵੱਢਦੀ ਸਪਰੇਅ, ਹੈ ਨਾ। ਕੰਮ ਕੋਈ ਵੀ ਨਹੀਂ ਸੌਖਾ ਹੈਗਾ, ਸ- ਕੰਮ ਸਾਰੇ ਔਖੇ ਹੀ ਆ। ਹੂੰ ਕੰਮ ਸਾਰੇ ਔਖੇ ਹੀ ਆ ਭਰਾਵਾ। ਚਲੋ ਜੀ, ਹੁਣ ਨਾਲ ਦਸਤਾਨੇ ਵੀ ਰੱਖੇ ਆ। ਜਾਵਾਂ ਮੈਂ ਫਿਰ? ਮੈਂ
ਜਾ।
ਚਾਹ ਪੀ ਲਈ ਤੁਸੀਂ ਨਾ ਹੁਣ? ਚਲੋ ਠੀਕ ਆ ਜੀ।
ਮੈਂ ਵੀ ਆਉਣ ਲੱਗਾ ਤੇ ਆਪੇ ਇਹ ਦਰਿਆ ਜਿਹਾ ਪਤਾ ਹੀ ਆ।
ਹਾਂ, ਠੀਕ ਆ, ਠੀਕ ਆ। ਦੇਖੋ ਜੀ, ਸਵੇਰੇ ਸਵੇਰੇ ਦਾ ਮੌਸਮ ਕਿੰਨਾ ਸੋਹਣਾ, ਕਿੰਨਾ ਵਧੀਆ। ਸਵੇਰੇ ਸਵੇਰੇ ਸੈਰ ਕਰਿਆ ਕਰੋ ਜੀ ਸਾਰੇ ਜਾਣੇ ਭੈਣ ਭਰਾ, ਹਨਾ, ਤੇ ਆਪਣੇ ਸਿਹਤ ਲਈ ਵਧੀਆ ਹੁੰਦੀ ਆ। ਤੇ ਹੁਣ ਚੱਲਦੇ ਆ। ਚਲੋ ਜੀ, ਹੁਣ ਚਾਹ ਪਿਲਾਤੀ ਬੰਦਿਆਂ ਨੂੰ, ਤੇ ਹੁਣ ਮੇਰਾ ਕੰਮ ਸੀ ਚਾਹ ਦਾ, ਤੇ ਚਲੋ ਮੈਂ ਕਿਹਾ ਭੱਜ ਕੇ ਚਾਹ ਫੜਾ ਆਵਾਂ। ਤੇ ਇੰਨੀ ਐਕਟਿਵਾ ਦਾ ਆਰਾਮ ਆ, ਤਾਂ ਨਾਲੇ ਆਪਣੇ ਆਪ ਡਰਾਈਵਰੀ ਆਉਂਦੀ ਹੋਵੇ ਤਾਂ ਬਹੁਤ ਮੁਸ਼ ਯਾਨੀ ਸੌਖਾ ਹੋ ਜਾਂਦਾ ਨਾ। ਤੇ ਮੈਂ ਵੀ ਡਰਾਈਵਰ, ਮੇਰਾ ਘਰ ਵਾਲਾ ਵੀ ਡਰਾਈਵਰ ਔਰ ਮੇਰੇ ਬੱਚੇ ਵੀ ਡਰਾਈਵਰ, ਹੈ ਨਾ। ਉਹ ਵੀ ਚਲਾ ਲੈਂਦੇ ਆ, ਸਾਈਕਲ ਵੀ ਪਹਿਲਾਂ ਚਲਾ ਲੈਂਦੇ ਛੋਟੇ ਹੁੰਦੇ, ਤੇ ਫਿਰ ਉਹਨਾਂ ਨੂੰ ਮੋਟਰਸਾਈਕਲ ਚਲਾਉਣਾ ਆ ਗਿਆ। ਚਲੋ ਵਧੀਆ ਵੀ ਖੂਹ ਨੂੰ ਚਾਹ ਚੂਹ ਲੈ ਕੇ ਆ ਜਾਂਦੇ ਆ, ਇਹਨੂੰ ਝੋਨਾ ਝੋਨਾ ਲੱਗਦਾ ਹੁੰਦਾ, ਤੇ ਤੁਹਾਨੂੰ ਪਤਾ ਭੱਜ ਦੌੜ ਬੜੀ ਹੁੰਦੀ, ਚਾਹ ਲੈ ਆਓ, ਪਾਣੀ ਲੈ ਆਓ, ਤੇ ਜਾਣੀ ਹੋਰ ਕਿੰਨਾ ਕੰਮ ਹੁੰਦਾ ਨਾ। ਤੇ ਸੂਰਜ ਮੱਥੇ ਲੱਗਦਾ ਹੁਣ। ਤੇ ਚਾਹ ਦਾ ਸੀਗਾ, ਤੇ ਡਾਕਟਰ ਸਾਹਿਬ ਕਹਿੰਦੇ ਸੀ ਚਾਹ ਫੜਾ ਦੀਂ ਵੀ ਤੂੰ ਲੱਗੀ ਨਹੀਂ ਆਪਣੇ ਕੰਮ, ਹਨਾ। ਤੇ ਮੈਂ ਕਿਹਾ ਚਲੋ ਠੀਕ ਆ, ਤੇ ਮੈਂ ਫਟਾਫਟ ਫਿਰ ਚਾਹ ਲੈ ਬਣਾ ਕੇ ਲੈ ਕੇ ਆ ਗਈ, ਤੇ ਹੁਣ ਪਿਲਾਤੀ ਆ।
ਤੇ ਇਸੇ ਕਰਕੇ ਆਪਾਂ ਨੂੰ ਹਨਾ ਸਕੂਟਰੀ ਮੋਟਰਸਾਈਕਲ ਆਉਣਾ ਚਾਹੀਦਾ ਕਿ ਉਹ ਸੌਖਾ ਹੋ ਜਾਂਦਾ ਆ ਆਪਾਂ ਨੂੰ ਜਾਣਾ ਆਉਣਾ ਹਨਾ। ਆਪਾਂ ਜਦੋਂ ਕਿ ਅਸੀਂ ਮਿਹਨਤ ਕਰਦੇ ਹਾਂ, ਸਾਨੂੰ ਛੱਡ ਛੱਡ ਆਓ, ਸਾਨੂੰ ਲੈ ਆਓ ਹਨਾ, ਉਹੀ ਟਾਈਮ ਬਹੁਤ ਹੋ ਜਾਂਦਾ ਆ। ਤੇ ਇਸ ਕਰਕੇ ਹਨਾ ਮੈਂ ਵੀ ਛੋਟੀ ਹੁੰਦੀ ਸਾਈਕਲ ਬਹੁਤ ਚਲਾਇਆ, ਇਸ ਕਰਕੇ ਮੈਨੂੰ ਬਹੁਤ ਸੌਖਾ ਹੁਣ ਐਕਟਿਵਾ ਚਲਾ ਲਈਦੀ ਆ, ਸ਼ਹਿਰ ਜਾਈਦਾ, ਰਿਸ਼ਤੇਦਾਰ ਜਾਈਦਾ ਨਾ। ਤੇ ਉਹ ਦੇਖੋ ਜੀ ਬੰਦੇ ਹੁਣ ਹਨਾ ਯਾਨੀ ਫੈਲ ਗਏ ਸਾਰੇ ਪਾਸੇ ਹਨਾ, ਜਿੱਦਾਂ ਵਾਇਰਸ ਫੈਲਦਾ ਹੁੰਦਾ ਆ। ਤੇ ਹੁਣ ਸਾਰੇ ਇਹਨਾਂ ਨੇ ਮਿੰਟੋ ਮਿੰਟੀ ਸਪਰੇਅ ਕਰ ਦੇਣੀ, ਡਾਕਟਰ ਸਾਹਿਬ ਨੂੰ ਦੱਸ ਦੇਣਾ ਵੀ ਇੱਧਰ ਇੱਧਰ ਤੁਸੀਂ ਕਰਨੀ ਆ, ਫਿਰ ਉਹਨਾਂ ਸਾਰੇ ਕਰ ਦੇਣੀ। ਪੁਰਾਣੇ ਬੰਦੇ ਉਹਨਾਂ ਨੂੰ ਸਾਰਾ ਭੇਤ ਆ ਨਾ ਕਿ ਉਹ ਪਹਿਲਾਂ ਵੀ ਆਉਂਦੇ ਆ। ਚਲੋ ਵਧੀਆ ਜੀ, ਇੱਕ ਦੀ ਗਲਤੀ ਉਹਨੂੰ ਸਜ਼ਾ ਦਿਓ। ਮੈਂ ਕਹਿੰਦੀ ਉਹਨੇ ਬੱਚੇ ਨਾਲ ਇੰਨੀ ਘਿਨਾਉਣੀ ਹਰਕਤ ਕੀਤੀ ਹੈ ਨਾ ਵੀ ਕੋਈ ਸੋਚ ਵੀ ਨਹੀਂ ਸਕਦਾ। ਦੇਖ ਕੇ ਬਹੁਤ ਮਨ ਜਿਹਾ ਖਰਾਬ ਹੁੰਦਾ ਆ ਵੀ ਇੱਦਾਂ ਬੱਚਿਆਂ ਨਾਲ ਨਹੀਂ ਕਰਨੀ ਚਾਹੀਦੀ, ਕਿ ਉਹ ਮਾਸੂਮ ਆ, ਉਹ ਜਿੱਦਾਂ ਕਹਿ ਲਓ ਨਾਬਾਲਗ ਆ, ਉਹਦਾ ਕੋਈ ਕਸੂਰ ਨਹੀਂ ਹੈਗਾ। ਤੇ ਹਾਂ ਚਲੋ ਜੇ ਉਹਦੇ ਮਨ ਵਿੱਚ ਹੁੰਦੀ ਨਾ, ਉਹਦੇ ਆਪਣੇ ਮਾਪਿਆਂ ਨਾਲ ਗੱਲ ਕਰ ਲੈਂਦਾ, ਮੁੰਡੇ ਦੇ ਮਾਪਿਆਂ ਨਾਲ ਵੀ ਆਹ ਗੱਲ ਆ ਜਾਂ ਕਿੱਦਾਂ ਆ, ਪਰ ਇਹੋ ਜਿਹਾ ਪਾਪ ਕਰਨਾ ਬਹੁਤ ਉਹਦਾ ਉਸ ਬੰਦੇ ਦਾ ਭਲਾ ਨਹੀਂ ਹੋ ਸਕਦਾ ਹੈ ਨਾ, ਤੇ ਜਿਹੜਾ ਮਾਸੂਮ ਨਾਲ ਪਾਪ ਕਰਨਾ ਹੈ ਨਾ। ਤੇ ਕਿੱਦਾਂ ਮਾਪੇ ਬਿਲਕਦੇ ਰੋਂਦੇ ਦੇਖ ਨਹੀਂ ਹੁੰਦੇ ਹੈਗੇ, ਤੇ ਕਿੱਦਾਂ ਮੀਡੀਆ ਸਾਹਮਣੇ ਰੋਂਦੇ ਆ, ਤੇ ਬਹੁਤ ਮਨ ਖਰਾਬ ਹੁੰਦਾ ਆ। ਆਪਣੇ ਬੱਚੇ ਨੂੰ ਦੇਖੋ ਜੀ ਬੁਖਾਰ ਵੀ ਚੜ੍ਹ ਜਾਵੇ ਹੈ ਨਾ, ਤੇ ਤਾਂ ਵੀ ਆਪਾਂ ਨੂੰ ਕਿੰਨੀ ਟੈਨਸ਼ਨ ਹੁੰਦੀ ਹੈ ਸਾਡੇ ਬੱਚੇ ਨੂੰ ਬੁਖਾਰ ਚੜ੍ਹ ਗਿਆ। ਜਿਸ ਬੰਦੇ ਨੇ ਉਸ ਬੱਚੇ ਨੂੰ ਜਾਨੋਂ ਹੀ ਮਾਰ ਦਿੱਤਾ ਤਾਂ ਉਹ ਬੰਦੇ ਦਾ ਕੀ ਹੋਊਗਾ ਨਾ। ਤੇ ਤੁਸੀਂ ਵੀ ਸਾਰੇ ਸੋਸ਼ਲ ਮੀਡੀਆ ਤੇ ਦੇਖਦੇ ਆ ਤੇ ਖਬਰਾਂ ਸੁਣਦੇ ਆ, ਤੇ ਪਲ ਪਲ ਦੀ ਖਬਰ ਆਉਣ ਡਈ ਆ ਹਰੇਕ ਚੈਨਲ ਤੇ, ਵੱਡੇ ਵੱਡੇ ਨਿਊਜ਼ ਚੈਨਲ ਤੇ ਉਹ ਖਬਰ ਆਉਣ ਡਈ ਆ, ਤੇ ਬਹੁਤ ਜ਼ਿਆਦਾ ਮਨ ਖਰਾਬ ਹੁੰਦਾ ਤੇ ਇਹੋ ਜਿਹੇ ਬੰਦਿਆਂ ਨੂੰ ਸਜ਼ਾ ਹੋਣੀ ਚਾਹੀਦੀ ਹੈ ਨਾ। ਤੇ ਚਲੋ ਠੀਕ ਆ, ਹੁਣ ਬਹੁਤੇ ਗੱਲਾਂ ਨਾ ਕਰਦੇ ਹੋਏ ਤੇ ਚੱਲਦੀ ਆ ਮੈਂ ਘਰ ਨੂੰ, ਤੇ ਦੇਖਦੇ ਆ ਕਿ ਕੀ ਕੰਮ ਕਾਰ ਆ ਤਾਂ।